ਮੁਕੱਦਮਾ ਦਰਜ ਹੋਇਆ। ਇਸ 'ਚ ਦੋ ਬੰਦੇ ਗ੍ਰਿਫਤਾਰ ਹੋਏ, ਇੱਕ ਵਰਿੰਦਰ ਸਿੰਘ ਗਰਚਾ, ਇੱਕ ਸਾਜਨ ਖੁਰਾਨਾ, ਜਿਨ੍ਹਾਂ ਕੋਲੋਂ ਤਿੰਨ ਚੋਰੀ ਦੇ ਮੋਟਰਸਾਈਕਲ, 6 ਮੋਬਾਈਲ ਤੇ ਦੋ ਸਿਲੰਡਰ ਤੇ ਇੱਕ LED ਬਰਾਮਦ ਹੋਇਆ, ਜੋ ਇਹਨਾਂ ਨੇ ਅਲੱਗ-ਅਲੱਗ ਜਗ੍ਹਾ ਤੋਂ ਚੋਰੀ ਕੀਤਾ ਸੀ। ਇਸ ਤੋਂ ਇਲਾਵਾ ਜਿਹੜਾ ਦੋਸ਼ੀ ਵਰਿੰਦਰ ਹੈ, ਇਹਦੇ ਪਹਿਲਾਂ ਵੀ ਇੱਕ ਐਨਡੀ ਦਾ 21 NDPS ਦੇ ਤਹਿਤ ਮੁਕੱਦਮਾ ਦਰਜ ਹੈ ਥਾਣਾ ਸਾਹਨੇਵਾਲ 'ਚ। ਜੀ। ਦੂਜੇ ਦੇ ਫਿਲਹਾਲ ਦੇਖਦੇ ਹਾਂ ਰਿਮਾਂਡ ਤੋਂ ਬਾਅਦ। ਫਿਲਹਾਲ ਇੱਕ ਦੇ ਵਰਿੰਦਰ ਦੇ ਹੀ ਪਤਾ ਲੱਗਿਆ ਵੀ ਇੱਕ ਮੁਕੱਦਮਾ ਦਰਜ ਹੈ। ਕਰੀਬ ਦੋਨੋਂ 28-30 ਸਾਲ ਦੇ ਨੇ। ਜਿਹੜੇ ਇਹਨਾਂ ਦੇ ਮੋਬਾਈਲ ਚੋਰੀ ਕੀਤੇ ਨੇ, ਜੋ ਇਹਨਾਂ ਨੇ ਦੱਸਣ ਦਾ, ਉਹ ਜ਼ਿਆਦਾ ਟਰਾਂਸਪੋਰਟ ਨਗਰ ਤੋਂ ਆਇਆ। ਕਹਿੰਦੇ ਅਸੀਂ ਜੋ ਟਰੱਕਾਂ ਵਾਲਿਆਂ ਦੇ ਚੋਰੀ ਕਰਦੇ ਸੀ। ਹੁਣ ਉਹਨਾਂ ਨੂੰ ਅਸੀਂ ਉਹਨਾਂ ਦੀ IMEI search ਤੇ ਲਗਾਵਾਂਗੇ, ਫਿਰ ਉਹਨਾਂ ਦੇ ਅਸਲ ਮਾਲਕਾਂ ਤੋਂ ਪਤਾ ਲੱਗੂਗਾ ਵੀ ਕਿੱਥੋਂ ਚੋਰੀ ਹੋਇਆ।
ਲੇਕਿਨ ਸਰ
ਵੀ ਕਾਨੂੰਨ ਆਪਣੇ ਹੱਥ 'ਚ ਲਊਗਾ ਤੇ ਉਹਦੇ ਤੇ ਜੋ ਵੀ ਬਣਦੀ ਹੋਊਗੀ, ਉਹ ਕਾਰਵਾਈ ਕੀਤੀ।